ਸਰ, ਇੱਕ ਪੱਤਰਕਾਰ ਦੇ ਵਿਵਾਦ ਦਾ ਮਸਲਾ ਸੈਕਟਰੀ ਵੱਲੋਂ ਸਾਹਮਣੇ ਆਇਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਰਾਜਾ, ਪੱਤਰਕਾਰ, ਸ੍ਰੀ ਮੁਕਤਸਰ ਸਾਹਿਬ, ਜਨਰਲ ਸਕੱਤਰ ਆਜ਼ਾਦ ਪ੍ਰੈਸ ਕਲੱਬ ਸ੍ਰੀ ਮੁਕਤਸਰ ਸਾਹਿਬ। ਸੋ ਜਿਹੜਾ ਇੱਕ ਪੱਤਰਕਾਰ ਦਾ ਜਿਹੜਾ ਮਾਮਲਾ ਆ, ਆਜ਼ਾਦ ਪ੍ਰੈਸ ਕਲੱਬ ਦੇ ਸਾਡੇ ਜਿਹੜੇ ਐਡਵਾਈਜ਼ਰ ਨੇ, ਸਲਾਹਕਾਰ ਨੇ ਜਸਵਿੰਦਰ ਸਿੰਘ ਜੀ, ਜਿਹੜੇ ਪੱਤਰਕਾਰ ਨੇ, ਇੱਕ ਚੈਨਲ ਚੈਨਲ ਚਲਾ ਰਹੇ ਆ, ਚੈਨਲ ਦੇ ਪੱਤਰਕਾਰ ਨੇ, ਅਤੇ ਉਹ ਕਵਰੇਜ ਕਰਨ ਵਾਸਤੇ ਮਾਰਕੀਟ ਕਮੇਟੀ ਦੇ ਵਿੱਚ ਗਏ ਸੀਗੇ। ਮੰਨ ਲਓ ਵੀ ਜਿਹੜੇ ਸਬਜ਼ੀ ਮੰਡੀ ਦੀ ਜਿਹੜਾ ਵਿਵਾਦ ਚੱਲ ਰਿਹਾ ਦੁਕਾਨਾਂ ਦਾ, ਕੁਛ ਪਿਛਲੇ ਦਿਨਾਂ ਤੋਂ ਜਿਹੜਾ ਵਿਵਾਦ ਆ ਉਹ ਭਖਿਆ ਹੋਇਆ ਅਤੇ ਦੁਕਾਨਾਂ ਨੂੰ ਲੈ ਕੇ ਜਿਹੜਾ ਮਾਮਲਾ ਜਿਹੜਾ ਉਹ ਚੱਲ ਰਿਹਾ ਸੀਗਾ।
ਜੀ।
ਉਹਦੀ ਜਿਹੜੀ ਕਵਰੇਜ ਕਰਨ ਦੇ ਵਾਸਤੇ ਸਾਡੇ ਜਿਹੜੇ ਸਾਥੀ ਪੱਤਰਕਾਰ ਆ ਜਸਵਿੰਦਰ ਸਿੰਘ, ਉੱਥੇ ਪਹੁੰਚੇ ਸੀਗੇ ਅਤੇ ਜਿਹੜੇ ਆੜ੍ਹਤੀਏ ਸੀਗੇ ਸਬਜ਼ੀ ਮੰਡੀ ਵਾਲੇ ਅਤੇ ਹੋਰ ਜਿਹੜੇ ਲੋਕ ਸੀਗੇ, ਤਾਂ ਉਹ ਜਿਹੜੇ ਸਾਰੇ ਸੈਕਟਰੀ ਸਾਹਿਬ ਕੋਲੇ ਜਿਹੜੇ ਚਲੇ ਗਏ ਮਾਰਕੀਟ ਕਮੇਟੀ ਦੇ ਵਿੱਚ, ਦਫ਼ਤਰ ਦੇ ਵਿੱਚ।
ਜੀ।
ਤਾਂ ਉਹਨਾਂ ਦੇ ਨਾਲ ਉੱਥੇ ਸਾਡੇ ਜਿਹੜੇ ਪੱਤਰਕਾਰ ਸਾਹਿਬ ਆ, ਸਾਥੀ ਪੱਤਰਕਾਰ ਨੇ ਜਸਵਿੰਦਰ ਸਿੰਘ, ਇਹ ਵੀ ਉੱਥੇ ਚਲੇ ਗਏ।
ਜੀ।
ਤਾਂ ਚਲੋ ਉਹਨਾਂ ਦੀ ਗੱਲਬਾਤ ਕੋਈ ਹੋਈ, ਉਹ ਆਪਸ ਵਿੱਚ ਗੱਲਾਂ ਬਾਤਾਂ ਜਿਹੜੀਆਂ ਸੈਕਟਰੀ ਨੂੰ ਕਹਿ ਰਹੇ ਆ ਆੜ੍ਹਤੀਏ ਦੁਕਾਨਾਂ ਸੰਬੰਧੀ, ਚਲੋ ਉਹਨਾਂ ਦਾ ਮਾਮਲਾ ਕੀ ਕਹਿ ਰਹੇ ਆ।
ਜੀ।
ਪੱਤਰਕਾਰ ਸਾਹਿਬ ਵੱਲੋਂ ਜੋ ਕੋਈ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਜਾਂ ਮਤਲਬ ਕਿ ਉਹਨਾਂ ਨੇ ਆਪਦਾ ਕੰਮ ਕਰਨ ਗਏ ਸੀ ਜਿਹੜਾ ਕਰਨਾ ਹੀ ਸੀਗਾ, ਤਾਂ ਉਸ ਮੌਕੇ 'ਤੇ ਜਿਹੜੇ ਸੈਕਟਰੀ ਆ ਬਲਕਾਰ ਸਿੰਘ, ਮਾਰਕੀਟ ਕਮੇਟੀ ਦੇ ਸੈਕਟਰੀ ਆ, ਉਹਨਾਂ ਵੱਲੋਂ ਪੱਤਰਕਾਰ ਦੇ ਨਾਲ ਜਿਹੜਾ ਦੁਰਵਿਹਾਰ ਕੀਤਾ ਗਿਆ, ਜਿਹੜੇ ਅਪਸ਼ਬਦ ਬੋਲੇ ਗਏ।
ਜੀ। ਜੀ।
ਤਾਂ ਉਹਨਾਂ ਦੇ ਇੱਕ ਸਾਥੀ ਸ਼ਾਇਦ ਮੇਰੇ ਖਿਆਲ ਅਜੇ ਕੁਮਾਰ ਹੈ, ਉਹਨਾਂ ਵੱਲੋਂ ਵੀ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਉਹਨਾਂ ਨੂੰ ਮਾੜਾ ਚੰਗਾ ਬੋਲਿਆ ਗਿਆ ਪੱਤਰਕਾਰ ਨੂੰ। ਔਰ ਇੱਕ ਯੈਲੋ ਕਾਰਡ ਜਿਹੜਾ ਉਹ ਮੰਗਿਆ ਗਿਆ ਵੀ ਯੈਲੋ ਕਾਰਡ ਦਿਖਾ ਜੇ ਤੂੰ ਪੱਤਰਕਾਰਾਂ ਦਾ।
ਜੀ।
ਅਤੇ ਦੋ ਘੰਟੇ ਦੇ ਤਕਰੀਬਨ ਪੱਤਰਕਾਰ ਸਾਹਿਬ ਦੇ ਦੱਸਣ ਮੁਤਾਬਕ ਵੀ ਘੰਟੇ ਤੋਂ ਵੱਧ ਸਮਾਂ, ਯਾਨੀ ਦੋ ਘੰਟੇ ਦੇ ਲਗਭਗ ਜਿਹੜਾ ਹੈਗਾ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬਿਠਾਇਆ ਵੀ ਗਿਆ ਵੀ ਅਸੀਂ ਤੈਨੂੰ ਜਾਣ ਨਹੀਂ ਦਿੰਦੇ ਗੇ, ਅਸੀਂ ਤੈਨੂੰ ਉੱਥੇ ਰੱਸੇ ਦੇ ਨਾਲ ਬੰਨ੍ਹਣਾ ਅਤੇ ਤੇਰੀ ਕੁੱਟਮਾਰ ਕਰਨੀ ਹੈ। ਉਹਨਾਂ ਨੇ ਕੋਈ ਆਪਦੇ ਕੋਈ ਸਟਾਫ ਦੇ ਜਾਂ ਕੋਈ ਹੋਰ ਬੰਦੇ ਬੁੰਦੇ ਵੀ ਉੱਥੇ ਬੁਲਾਏ ਅਤੇ ਪੱਤਰਕਾਰ ਦੇ ਨਾਲ ਜਿਹੜਾ ਮਾੜਾ ਚੰਗਾ ਜਿਹੜਾ ਉਹਨਾਂ ਨੇ ਸਲੂਕ ਕੀਤਾ, ਤਾਂ ਜਿਹੜਾ ਕਿ ਪੱਤਰਕਾਰ ਸਾਹਿਬ ਘਬਰਾ ਗਏ ਔਰ ਉਹਨਾਂ ਨੇ ਕਿਸੇ ਵੀ ਪੱਤਰਕਾਰ ਸਾਥੀ ਨੂੰ ਜਾਂ ਪ੍ਰੈਸ ਕਲੱਬ ਦੇ ਕਿਸੇ ਵੀ ਸਾਥੀ ਨੂੰ ਜਾਂ ਕੋਈ ਮੈਸੇਜ ਨਹੀਂ ਪਾਇਆ ਅਤੇ ਨਾ ਹੀ ਉਹਨਾਂ ਨੇ ਕਿਸੇ ਨੂੰ ਫੋਨ ਕੀਤਾ। ਉਹ ਸਿਰਫ ਉੱਥੋਂ ਜਿਹੜਾ ਆ ਗਏ ਅਤੇ ਉਹ ਹੁਣ ਵੱਡੀ ਪਰੇਸ਼ਾਨੀ ਦੇ ਵਿੱਚ ਸਨ ਵੀ ਯਾਰ ਮੇਰੀ ਇੰਨੇ ਲੋਕਾਂ ਦੇ ਵਿੱਚ ਸੈਕਟਰੀ ਵੱਲੋਂ ਅਤੇ ਇੱਕ ਉਹ ਮੰਡੀ ਅਫਸਰ ਆ ਸ਼ਾਇਦ ਜਾਂ ਹੋਰ ਸਟਾਫ ਵੱਲੋਂ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ।
ਜੀ। ਜੀ।
ਇਸ ਸੰਬੰਧ ਵਿੱਚ ਜਦੋਂ ਉਹ ਸਾਡੇ ਕੋਲੇ ਆਏ, ਕਲੱਬ ਕੋਲੇ ਆਏ, ਤਾਂ ਉਹਨਾਂ ਨੇ ਦੱਸਿਆ ਵੀ ਮੇਰੇ ਇਸ ਤਰ੍ਹਾਂ ਕਰਕੇ ਮੇਰੀ ਜਿਹੜੀ ਇਨਸਲਟ ਹੋਈ ਹੈ, ਮੇਰੀ ਬੇਇੱਜ਼ਤੀ ਕੀਤੀ ਗਈ ਹੈ ਅਤੇ ਮੈਨੂੰ ਜਾਅਲੀ ਪੱਤਰਕਾਰ ਦੱਸਿਆ ਗਿਆ, ਯੈਲੋ ਕਾਰਡ ਹੈ ਨਹੀਂ ਗਾ, ਅਤੇ ਕਈ ਤਰ੍ਹਾਂ ਦੀਆਂ ਯਾਨੀ ਕਿ ਉਹਨਾਂ ਨੇ
ਜੀ। ਜੀ।
ਗੱਲਾਂ ਬੋਲੀਆਂ।
ਜੀ।
ਸੈਕਟਰੀ ਸਾਹਿਬ ਵੱਲੋਂ ਮਾੜਾ ਚੰਗਾ ਬੋਲਿਆ ਗਿਆ, ਅਜੇ ਕੁਮਾਰ ਵੱਲੋਂ ਮਾੜਾ ਚੰਗਾ ਜਿਹੜਾ ਸਾਡੇ ਪੱਤਰਕਾਰ ਸਾਥੀ ਨੂੰ ਬੋਲਿਆ ਗਿਆ।
ਜੀ।
ਤਾਂ ਉਹਨਾਂ ਨੇ ਜਦੋਂ ਆਏ ਤਾਂ ਪ੍ਰਧਾਨ ਸਾਹਿਬ ਨੂੰ ਮਿਲੇ ਔਰ ਸਾਨੂੰ ਦੱਸਿਆ ਉਹਨਾਂ ਨੇ ਆ ਕੇ ਦਫ਼ਤਰ ਦੇ ਵਿੱਚ ਵੀ ਮੇਰੇ ਨਾਲ ਇਸ ਤਰ੍ਹਾਂ ਜਿਹੜੀ ਬਦਸਲੂਕੀ ਕੀਤੀ ਗਈ ਹੈ ਸੈਕਟਰੀ ਸਾਹਿਬ ਵੱਲੋਂ, ਉਸ ਸੰਬੰਧ ਵਿੱਚ ਜਿਹੜੀ ਇੱਕ ਦਰਖਾਸਤ ਹੈ, ਦਰਖਾਸਤ ਬਰਕਲਾ ਬਰਖਲਾਫ ਬਲਕਾਰ ਸਿੰਘ ਸੈਕਟਰੀ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਇੱਕ ਦਰਖਾਸਤ ਬੱਸ ਸਟੈਂਡ ਚੌਂਕੀ ਦੇ ਵਿੱਚ ਜਿਹੜੀ ਦਰਖਾਸਤ ਦਿੱਤੀ ਗਈ ਹੈ ਜਸਵਿੰਦਰ ਸਿੰਘ ਵੱਲੋਂ।
ਜੀ। ਜੀ। ਜੀ।
ਤਾਂ ਮੈਂ ਸਾਰੇ ਹੀ ਪੱਤਰਕਾਰ ਸਾਥੀਆਂ ਨੂੰ ਔਰ ਜਿਹੜੀਆਂ ਭਰਾਤਰੀ ਜਥੇਬੰਦੀਆਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਸਾਰੇ ਜਣੇ ਆਪਾਂ ਇੱਕ ਪੱਤਰਕਾਰ ਦੀ ਜਿਹੜੀ ਹੈਗੀ ਆ ਆਨ ਸ਼ਾਨ ਤੇ ਜਿਹੜੇ ਆਪਾਂ ਇਹਨਾਂ ਨੂੰ ਬਹਾਲ ਰੱਖ ਸਕੀਏ, ਤਾਂ ਆਪਾਂ ਇਹਨਾਂ ਨੂੰ ਇਨਸਾਫ ਦਿਵਾ ਸਕੀਏ ਅਤੇ ਇੱਕ ਜਿਹੜਾ ਹੈਗਾ ਵੀ ਆਪਾਂ ਉਹਨਾਂ ਨੂੰ ਦੱਸ ਸਕੀਏ ਵੀ ਜਿਹੜੇ ਚਲੋ ਜੇ ਬੰਦੇ ਨੇ ਕਿਹਾ ਵੀ ਮੈਂ ਪੱਤਰਕਾਰ ਹਾਂ ਤਾਂ ਉਹਨੂੰ ਮਾੜਾ ਚੰਗਾ ਬੋਲਣ ਦਾ ਤਾਂ ਕੋਈ ਉਹਨਾਂ ਦਾ ਹੱਕ ਨਹੀਂ ਸੀਗਾ।
ਜੀ। ਜੀ।
ਚਲੋ ਕੋਈ ਗੱਲ ਉਹਨਾਂ ਨੇ ਦੱਸ ਉਹਨਾਂ ਨੂੰ ਬਾਈਟ ਦੇਣੀ ਸੀ, ਨਹੀਂ ਦੇਣੀ ਸੀ, ਉਹ ਗੱਲ ਅਲੱਗ ਸੀਗੀ।
ਜੀ।
ਸਿਰਫ ਇੰਨਾ ਸੀ ਚਲੋ ਉਹਨਾਂ ਨੂੰ ਵਾਪਸ ਕਰ ਦਿੰਦੇ ਵੀ ਚਲੋ ਯਾਰ ਕੋਈ ਗੱਲ ਨਹੀਂ, ਵੀ ਸਾਡਾ ਆਪਸੀ ਮਾਮਲਾ ਹੈਗਾ, ਅਸੀਂ ਮਿਲ ਜਾਏ। ਉਹ ਉਹਨਾਂ ਨੇ ਮਹਿਸੂਸ ਕੀਤਾ, ਬਹੁਤ ਪਰੇਸ਼ਾਨੀ ਦੇ ਵਿੱਚ ਸਨ ਪੱਤਰਕਾਰ ਸਾਹਿਬ। ਤਾਂ ਆਪਾਂ ਹੁਣ ਜਿਹੜਾ ਕੱਲ੍ਹ ਛੱਬੀ ਤਰੀਕ ਦਿਨ ਸੋਮਵਾਰ ਨੂੰ ਬੱਸ ਸਟੈਂਡ ਚੌਂਕੀ ਦੇ ਵਿੱਚ ਆਪਾਂ ਸਾਰੇ ਪੱਤਰਕਾਰ ਸਾਥੀਆਂ ਨੇ ਔਰ ਭਰਾਤਰੀ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਪੱਤਰਕਾਰ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ, ਉਸ ਸੰਬੰਧ ਦੇ ਵਿੱਚ ਆਪਾਂ ਜਿਹੜੇ ਕਾਰਵਾਈ ਕਰਾਉਣ ਵਾਸਤੇ ਬੱਸ ਸਟੈਂਡ ਚੌਂਕੀ ਦੇ ਵਿੱਚ ਸਾਰੇ ਭਰਾਵਾਂ ਨੇ ਉੱਥੇ ਪਹੁੰਚਣਾ ਆ। ਤਾਂ ਜਿਹੜੇ ਪੱਤਰਕਾਰ ਸਾਥੀ ਜਿਹੜੇ ਹੈਗੇ ਸਾਡੇ ਆ ਰਹੇ ਆ ਹੋਰ ਬਠਿੰਡੇ ਤੋਂ ਵੀ, ਆਸੇ ਪਾਸਿਓਂ ਵੀ ਜਿਹੜੇ ਪੱਤਰਕਾਰ ਸਾਥੀਆਂ ਨੂੰ ਮੈਸੇਜ ਲੱਗੇ ਹੋਏ ਆ, ਉਹ ਸਾਰੇ ਪਹੁੰਚ ਰਹੇ ਆ।
ਜੀ।
ਤਾਂ ਜਿਹੜੇ ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਜਿਹੜੇ ਸਾਡੇ ਹੈਗੇ, ਜਿਨ੍ਹਾਂ ਨੇ ਮੈਸੇਜ ਦੇਖੇ ਆ ਔਰ ਪਹੁੰਚ ਰਹੇ ਆ, ਉਹ ਵੀ ਪਹੁੰਚ ਰਹੇ ਆ, ਤਾਂ ਕਿ ਜਿਹੜੇ ਸਾਥੀ ਆ ਜਸਵਿੰਦਰ ਸਿੰਘ ਆ, ਆਪਾਂ ਇਹਨਾਂ ਨੂੰ ਇਨਸਾਫ ਦਵਾ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।